ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਪਹਿਲੇ ਵਰ੍ਹੇਗੰਢ ਦੀ ਮੌਕੇ ਤੇ ਅੱਜ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਜਿੱਥੇ ਸ਼੍ਰੀ ਰਾਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ ਅਤੇ ਅੱਜ ਇਸ ਮੌਕੇ ਤੇ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭਵਾਨੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਦੇ ਵਿੱਚ, ਜਿੱਥੇ ਵੱਖ-ਵੱਖ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਦ੍ਰਿਸ਼, ਜਿਹਦੇ ਵਿੱਚ ਕਿ ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ, ਟਰੱਕ ਯੂਨੀਅਨ ਹੁੰਦੇ ਹੋਏ ਅਨਾਜ ਮੰਡੀ, ਅਨਾਜ ਮੰਡੀ ਤੋਂ ਬਲਿਆਰ ਰੋਡ, ਬਲਿਆਰ ਰੋਡ ਹੁੰਦੇ ਹੋਏ ਮੇਨ ਬਾਜ਼ਾਰ, ਮੇਨ ਬਾਜ਼ਾਰ ਤੋਂ ਹੁੰਦੇ ਹੋਏ ਚਾਰ ਖੰਭਾ ਮਾਰਕੀਟ, ਉਸ ਤੋਂ ਬਾਅਦ ਗਊਸ਼ਾਲਾ, ਗਊਸ਼ਾਲਾ ਤੋਂ ਪੁਰਾਣੀ ਐਮਸੀ ਮਾਰਕੀਟ ਅਤੇ ਉਸ ਤੋਂ ਬਾਅਦ ਜਿੱਥੋਂ ਸ਼ੁਭਾਰੰਭ ਹੋਈ ਸੀ, ਉਸ ਤੋਂ ਬਾਅਦ ਸਮਾਪਤੀ ਹੋਈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭਵਾਨੀਗੜ੍ਹ ਦੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਦ੍ਰਿਸ਼, ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਭਾਵ ਯਾਤਰਾ ਕੱਢੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਜਿੱਥੇ ਆਪਣੇ ਆਪ ਦੇ ਵਿੱਚ ਰਾਮਮਈ ਭਵਾਨੀਗੜ੍ਹ ਅੱਜ ਹੋਇਆ ਦਿਖ ਰਿਹਾ ਸੀ, ਉੱਥੇ ਨੱਚ ਟੱਪ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਅਤੇ ਰਾਮਮਈ ਭਜਨ ਗਾਏ ਜਾ ਰਹੇ ਸਨ। ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਭਵਾਨੀਗੜ੍ਹ ਦੀਆਂ ਵੱਖੋ-ਵੱਖ ਸਭਾਵਾਂ, ਦੁਰਗਾ ਮਾਤਾ ਮੰਦਿਰ ਕਮੇਟੀ ਅਤੇ ਹੋਰ ਮਹਿਲਾ ਅਗਰਵਾਲ ਸਭਾ ਅਤੇ ਦੁਰਗਾ ਮਹਿਲਾ ਮੰਡਲੀ ਤੋਂ ਇਲਾਵਾ ਹੋਰ ਵੱਖੋ-ਵੱਖ ਮੰਦਿਰਾਂ ਦੇ ਕਮੇਟੀ ਮੈਂਬਰ ਹਾਜ਼ਰ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਡੀਐਸਪੀ ਰਾਹੁਲ ਕੌਸ਼ਲ ਭਵਾਨੀਗੜ੍ਹ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਦਾ ਭਵ ਸਵਾਗਤ ਕੀਤਾ ਜਾ ਰਹੇ ਹਨ ਅਤੇ ਇਸ ਮੌਕੇ ਤੇ ਜਿੱਥੇ ਉਹਨਾਂ ਨੇ ਵੀ ਆਪਣੀ ਖੁਸ਼ੀ ਪ੍ਰਗਟਾਈ ਅਤੇ ਬਹੁਤ ਖੁਸ਼ ਆਨੰਦਮਈ ਮੰਗਲਮਈ ਆਏ ਅਤੇ ਉਹਨਾਂ ਨੇ ਕਿਹਾ ਕਿ ਯਾਤਰਾ ਕੱਢੀ ਜਾ ਰਹੀ ਬਹੁਤ ਵਧੀਆ ਗੱਲ ਹੈ। ਅਤੇ ਇਸ ਮੌਕੇ ਤੇ ਭਵਾਨੀਗੜ੍ਹ ਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਮੌਕੇ ਤੇ ਮੀਨਾ ਮਹੰਤ ਜੀ ਭਜਨ ਗਾਉਂਦੇ ਆ ਰਹੇ ਹਨ ਅਤੇ ਖੁਸ਼ੀ ਮਨਾ ਰਹੇ ਹਨ, ਕਿਉਂਕਿ ਜਿੱਥੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉੱਥੇ ਲਹਿਰਾ ਰਹੇ ਰਾਮਚੰਦਰ ਜੀ ਦੇ ਝੰਡੇ, ਜਿੱਥੇ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਸ਼ਹਿਰ ਗੂੰਜੇਮਾਨ ਹੋ ਰਿਹਾ ਹੈ। ਅਤੇ ਇਸ ਮੌਕੇ ਤੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਬੀਜੇਪੀ ਦੇ ਮੰਡਲ ਪ੍ਰਧਾਨ ਨਰਿੰਦਰ ਮਿੱਤਲ ਸ਼ੈਲੀ ਜੀ ਅਤੇ ਰਜਿੰਦਰ ਸਿੰਗਲਾ ਜੀ, ਕਰਨ ਗਰਗ ਅਤੇ ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਹਰੀ ਸਿੰਘ ਫੱਗੂਵਾਲਾ ਜੀ, ਰੇਨੂ ਸਿੰਗਲਾ ਜੀ, ਅਗਰਵਾਲ ਮਹਿਲਾ ਸਭਾ ਪ੍ਰਧਾਨ ਅਤੇ ਇਸ ਮੌਕੇ ਤੇ ਗੁਰਦੇਵ ਗਰਗ ਜੀ, ਰੋਵਿਸ਼ ਗੋਇਲ ਅਤੇ ਜ਼ਿਲ੍ਹਾ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਜੀ, ਸੁਨੀਲ ਮਿੱਤਲ ਮਿੰਕੂ ਜੀ ਅਤੇ ਇਸ ਸਮੇਂ ਮਨੀਸ਼ ਸਿੰਗਲਾ ਜੀ, ਦੁਰਗਾ ਮਾਤਾ ਕਮੇਟੀ ਪ੍ਰਧਾਨ ਵਿਨੋਦ ਜੈਨ ਜੀ, ਜੀਵਨ ਗਰਗ ਐਫਸੀਆਈ ਡਾਇਰੈਕਟਰ ਬੀਜੇਪੀ। ਇਸ ਮੌਕੇ ਤੇ ਨਰੇਸ਼ ਗੋਇਲ ਭੱਪ ਜੀ ਅਤੇ ਇਸ ਮੌਕੇ ਤੇ ਸ਼ਿਬੂ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਖੁਸ਼ੀ ਦੇ ਵਿੱਚ ਨੱਚ ਟੱਪ ਰਹੇ ਹਨ। ਅਤੇ ਇਸ ਮੌਕੇ ਤੇ ਅਜੇ ਜੀ, ਸ਼ਾਮ ਸਚਦੇਵਾ ਜੀ, ਸੰਜੇ ਗਰਗ ਜੀ, ਰੂਪਚੰਦ ਗੋਇਲ, ਨਰਿੰਦਰ ਪਾਲ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਬਲਿਆਰ ਰੋਡ ਤੇ, ਜਿੱਥੇ ਸੋਨੂ ਮਿੱਤਲ ਹੋਰਾਂ ਵੱਲੋਂ ਮੱਥਾ ਟੇਕੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਦੁਰਗਾ ਮਾਤਾ ਕਮੇਟੀ ਪ੍ਰਧਾਨ ਮਨੀਸ਼ ਸਿੰਗਲਾ ਜੀ ਨੱਚਦੇ ਟੱਪਦੇ ਆ ਰਹੇ ਹਨ ਅਤੇ ਕਪਿਲ ਕਲੋਨੀ ਦੀਆਂ ਮਹਿਲਾਵਾਂ ਵੀ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਉਡੀਕ ਕੀਤੀ ਜਾ ਰਹੀ ਹੈ, ਜਿੱਥੇ ਸ਼ੋਭਾ ਯਾਤਰਾ ਪਹੁੰਚ ਰਹੀ ਹੈ। ਤਸਵੀਰਾਂ ਇਹ ਬਲਿਆਰ ਰੋਡ ਦੀਆਂ ਹਨ, ਜਿੱਥੇ ਕਿ ਮਹਿਲਾਵਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਤੇ ਸ਼ੋਭਾ ਯਾਤਰਾ ਵਿੱਚ ਵੀ ਹਿੱਸਾ ਲਏ ਜਾ ਰਹੇ ਹਨ ਅਤੇ ਆਪਣੇ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਮੌਕੇ ਤੇ ਜਗਦੀਸ਼ ਸ਼ਰਮਾ ਜੀ ਅਤੇ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਬਲਿਆਰ ਰੋਡ ਉੱਤੇ ਚਿੰਤਪੁਰਨੀ ਕਮੇਟੀ ਵੱਲੋਂ ਜਿੱਥੇ ਸ਼ੋਭਾ ਯਾਤਰਾ ਲਈ ਲੰਗਰ ਲਗਾਏ ਹਨ, ਜਿੱਥੇ ਉਹਨਾਂ ਵੱਲੋਂ ਭਾਵ ਸਵਾਗਤ ਕੀਤਾ ਜਾ ਰਿਹਾ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਸ਼ੋਭਾ ਯਾਤਰਾ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਅਤੇ ਇਸ ਮੌਕੇ ਦ੍ਰਿਸ਼ ਵਿੱਚ ਦੇਖ ਸਕਦੇ ਹੋ ਕਿੰਨੀ ਖੁਸ਼ੀ ਮਨਾਈਆਂ ਜਾ ਰਹੀਆਂ ਹਨ। ਇਹ ਬਲਿਆਰ ਰੋਡ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਸ਼ੋਭਾ ਯਾਤਰਾ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀਆਂ ਹਨ ਅਤੇ ਆਪਣੇ ਆਪ ਦੇ ਵਿੱਚ ਭਾਵ ਜੀਵਨ ਗਰਗ ਜੀ ਐਫਸੀ ਡਾਇਰੈਕਟਰ, ਜਿੱਥੇ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਫੁੱਲ ਸਮਰਪਣ ਕਰ ਰਹੇ ਹਨ ਅਤੇ ਉੱਥੇ ਹੀ ਉਹਨਾਂ ਵੱਲੋਂ ਭਗਵਾਨ ਅੱਗੇ ਭੋਗ ਲਗਾਏ ਜਾ ਰਹੇ ਹਨ ਅਤੇ ਆਸ਼ੀਰਵਾਦ ਸ਼੍ਰੀ ਰਾਮਚੰਦਰ ਜੀ ਲਏ ਜਾ ਰਹੇ ਹਨ। ਅਤੇ ਇਸ ਮੌਕੇ ਤੇ ਰਤਨ ਮੈਡੀਕਲ ਹਾਲ ਏਜੰਸੀ ਦੇ ਸਾਹਮਣੇ ਨਰਿੰਦਰਪਾਲ ਜੀ, ਜਿੱਥੇ ਕਿ ਉਹਨਾਂ ਵੱਲੋਂ ਵੀ ਸ਼ੋਭਾ ਯਾਤਰਾ ਦੇ ਵਿੱਚ ਆ ਰਹੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਤੇ ਕਿੰਨੀ ਖੁਸ਼ੀ ਮਨਾਈ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਵੱਖੋ ਵੱਖ ਆਗੂ ਸਾਹਿਬਾਨ ਅਤੇ ਕੀ ਕਹਿੰਦੇ ਹਨ। ਅੱਜ ਕੱਢੀ ਗਈ ਸ਼ੋਭਾ ਯਾਤਰਾ ਵਿੱਚ ਤੁਸੀਂ ਦੇਖ ਸਕਦੇ ਹੋ ਗ੍ਰੀਨ ਚਿੱਲੀ ਕਰਨ ਗਰਗ ਦੀ ਦੁਕਾਨ ਉੱਤੇ ਮੂਹਰੇ ਅਗਵਾਈ ਕਰਨ ਵਾਲੇ ਸ਼ੋਭਾ ਯਾਤਰੀ ਪਹੁੰਚੇ ਹਨ, ਜਿੱਥੇ ਕਿ ਕਰਨ ਗਰਗ ਵੱਲੋਂ ਚਿਪਸ ਦਾ ਲੰਗਰ ਲਾਇਆ ਗਿਆ ਤੇ ਉਸ ਵੱਲੋਂ ਵੰਡੀ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਆਪਣੇ ਆਪ 'ਚ ਭਾਵ ਪ੍ਰਗਟ ਹੋ ਰਹੇ ਹਨ। ਇਸ ਮੌਕੇ ਤੇ ਜਿੱਥੇ ਕਿ ਵੱਖੋ ਵੱਖ ਸਭਾਵਾਂ ਤੇ ਮੰਦਿਰ ਅਤੇ ਹੋਰ ਸੰਸਥਾਵਾਂ ਪਹੁੰਚੀਆਂ ਹਨ, ਜਿਹਦੇ ਵਿੱਚ ਕਿ ਕਾਫੀ ਖੁਸ਼ੀ ਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗਊਸ਼ਾਲਾ ਚੌਂਕ ਵਿੱਚ ਪਹੁੰਚੇ ਹਨ ਸ਼ੋਭਾ ਯਾਤਰਾ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਝੰਡੇ ਭਗਵੇ ਸ਼੍ਰੀ ਰਾਮ ਜੈ ਰਾਮ ਦੇ ਨਾਅਰੇ ਨਾਲ ਲਾਏ ਜਾ ਰਹੇ ਹਨ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਆਗੂ ਸਾਹਿਬਾਨ।
ਸੂਪ ਹਾੜੀਏ ਭਾਗ ਸਠੇ ਸੁਆਨ ਨਿਰਖਿ ਮ੍ਰਿਗਰਾਜ।
ਜੀਵਨ ਗਰਗ।
ਅੱਜ ਸ਼ੋਭਾ ਯਾਤਰਾ ਕੱਢੀ ਹੈ, ਇਸ ਮੌਕੇ ਕੀ ਕਹੋਗੇ?
ਅੱਜ ਸਨਾਤਨ ਮਹਾਸਭਾ ਭਵਾਨੀਗੜ੍ਹ ਦੇ ਵੱਲੋਂ ਇੱਕ ਬਹੁਤ ਹੀ ਵਿਸ਼ਾਲ ਰਾਮ ਮੰਦਿਰ ਦੀ ਉਸਾਰੀ ਦਾ ਅੱਜ ਪਹਿਲੀ ਸਾਡੀ ਵਰਸ਼ਗੰਢ ਹੈ। ਉਸ ਦੇ ਉਪਲਕਸ਼ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਗਈ ਸੀ ਔਰ ਅਸੀਂ ਬਲਿਆਰ ਰੋਡ ਦੇ ਉੱਪਰ ਜਿਹੜੀ ਸਾਡੀ ਮਾਤਾ ਚਿੰਤਪੁਰਨੀ ਟਰਸਟ ਹੈ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਤਹਿਸੀਲਦਾਰ ਸਾਹਿਬ ਭੀਮ ਜੀ, ਪੱਪ ਨਾਗਰੇ ਵਾਲੇ ਜੀ, ਜਿਹੜੇ ਸਾਡੇ ਇਸ ਟਰਸਟ ਦੇ ਚੇਅਰਮੈਨ ਨੇ, ਮਾਂ ਚਿੰਤਪੁਰਨੀ ਟਰਸਟ ਦੇ ਸਤੀਸ਼ ਜੀ, ਮੱਖਣ ਜੀ ਔਰ ਸਾਰੀ ਸਮੂਹ ਹੋਰ ਜਿਹੜੀ ਸਾਰੀ ਸੰਗਤ ਹੈ ਬਲਿਆਰ ਰੋਡ ਦੀ, ਉਹਨਾਂ ਵੱਲੋਂ ਇਹਨਾਂ ਦਾ ਭਵਿਆ ਸਵਾਗਤ ਕੀਤਾ ਗਿਆ ਫੁੱਲਾਂ ਦੀ ਵਰਸ਼ਾ ਕਰਕੇ। ਔਰ ਦੇਖੋ, ਅੱਜ ਜਿਹੜਾ ਇਕੱਠ ਸੀਗਾ ਇਹਨਾਂ ਦੇ ਨਾਲ, ਮੇਰਾ ਖਿਆਲ ਹੈ ਭਵਾਨੀਗੜ੍ਹ ਦਾ ਬੱਚਾ ਬੱਚਾ ਸਨਾਤਨੀ ਹੈ ਜਿਹੜਾ ਇਹਨਾਂ ਦੇ ਨਾਲ ਸੀ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਬੜਾ ਚਾਅ ਤੇ ਉਤਸ਼ਾਹ ਹੈ। ਜਿਹੜਾ ਇਹ ਮੰਦਿਰ ਹੈ 500 ਸਾਲਾਂ ਦੇ ਬਾਅਦ ਬਣਿਆ ਸੀ। ਭਗਵਾਨ ਲੱਲਾ 500 ਸਾਲਾਂ ਬਾਅਦ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਆਪਣੀ ਉਸ ਜਗ੍ਹਾ ਦੇ ਉੱਤੇ, ਜਨਮ ਸਥਾਨ ਤੇ ਬਿਰਾਜਮਾਨ ਹੋਏ ਸੀ। ਉਸ ਦੇ ਉਪਲਕਸ਼ ਦੇ ਵਿੱਚ ਹੀ ਪੂਰੇ ਦੇਸ਼ ਦੇ ਵਿੱਚ ਅੱਜ ਇਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਔਰ ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਲਾ ਕੇ ਸ਼ੋਭਾ ਯਾਤਰਾ ਦਾ ਸਾਰੇ ਨਗਰ ਦੇ ਵਿੱਚ ਸਵਾਗਤ ਹੋ ਰਿਹਾ ਹੈ ਔਰ ਸਾਰੇ ਹੀ ਨਗਰ ਵਾਸੀਆਂ ਦਾ, ਆਲੇ ਦੁਆਲੇ ਦੇ ਲੋਕਾਂ ਦਾ ਬਹੁਤ ਭਰਵਾਂ ਸਹਿਯੋਗ ਮਿਲ ਰਿਹਾ ਹੈ ਔਰ ਸਾਰਿਆਂ ਦੇ ਚਿਹਰੇ ਤੇ ਇੱਕ ਬੜੀ ਰੌਣਕ ਤੇ ਖੁਸ਼ੀ ਹੈ, ਇੱਕ ਸੈਟੀਸਫੈਕਸ਼ਨ ਹੈ ਵੀ ਸਾਡੇ ਜਿਹੜੇ ਪ੍ਰਭੂ ਰਾਮ ਸੀ, ਉਹ ਆਪਣੀ ਜਨਮ ਸਥਾਨ ਦੇ ਉੱਤੇ ਦੁਬਾਰਾ ਬਿਰਾਜਮਾਨ ਹੋਏ ਸੀ। ਇਸ ਲਈ ਮੈਂ ਜਿੱਥੇ ਸਾਡੀ ਸਨਾਤਨ ਸਭਾ ਭਵਾਨੀਗੜ੍ਹ ਹੈ, ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਹੀ ਸਾਰੇ ਨਗਰ ਦਾ ਔਰ ਜਿਹੜੀ ਇਹ ਸਾਡੀ ਕਮੇਟੀ ਹੈ ਬਲਿਆਰ ਰੋਡ ਦੇ ਉੱਪਰ, ਜਿਨ੍ਹਾਂ ਨੇ ਇਹ ਸਾਰਾ ਇੰਤਜ਼ਾਮ ਅੱਜ ਕੀਤਾ, ਇਹਨਾਂ ਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜੈ।
ਆਪਣਾ ਕਰਨ ਗਰਗ ਜੀ।
ਅੱਜ ਰਾਮ ਜੀ ਦੇ ਜਿਹੜੇ ਅਯੋਧਿਆ 'ਚ ਪ੍ਰਤਿਸ਼ਠਾ ਹੋਈ ਸੀ, ਪ੍ਰਾਣ ਪ੍ਰਤਿਸ਼ਠਾ, ਅੱਜ ਸ਼ੋਭਾ ਯਾਤਰਾ ਕੱਢੀ ਤੇ ਭਵਾਨੀਗੜ੍ਹ 'ਚ, ਕੀ ਕਹਿਣਾ?
ਤੇ ਤੁਹਾਡੇ ਵੱਲੋਂ ਲੰਗਰ ਲੱਗਾ।
ਜੀ, ਪਹਿਲਾਂ ਤਾਂ ਸਾਰਿਆਂ ਨੂੰ, ਰਾਮ ਭਗਤਾਂ ਨੂੰ ਇਹ ਪ੍ਰਾਣ ਪ੍ਰਤਿਸ਼ਠਾ ਹੋਣ ਤੇ, ਅਯੋਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਹੋਣ ਤੇ ਬਹੁਤ ਬਹੁਤ ਮੁਬਾਰਕਾਂ। ਇੱਕ ਵਰ੍ਹਾ ਇਹਦਾ ਪੂਰਾ ਹੋ ਚੁੱਕਿਆ ਹੈ ਜੀ। ਸਾਡੇ ਭਵਾਨੀਗੜ੍ਹ ਮਤਲਬ ਸਨਾਤਨ ਮਹਾਂਸਭਾ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅਸੀਂ ਉਸ ਸ਼ੋਭਾ ਯਾਤਰਾ ਸਵਾਗਤ ਕਰਦੇ ਹਾਂ ਤੇ ਸਾਡੇ ਵੱਲੋਂ ਚਿਪਸ ਕੁਰਕੁਰੇ ਦਾ ਲੰਗਰ ਲਗਾਇਆ ਜਾ ਰਿਹਾ।
ਕਿਵੇਂ ਮਹਿਸੂਸ ਕਰਦੇ ਹੋ ਜਿਵੇਂ ਸਾਲ?
ਬਹੁਤ ਵਧੀਆ ਜੀ, ਮਤਲਬ ਇਹ ਹੋਣਾ ਚਾਹੀਦਾ ਹੈ, ਧਾਰਮਿਕ ਸਮਾਗਮ ਹੋਣੇ ਚਾਹੀਦੇ ਨੇ, ਸ਼ਹਿਰ 'ਚ ਰੌਣਕ ਮੇਲੇ ਲੱਗਦੇ ਰਹਿਣੇ ਚਾਹੀਦੇ।
ਮੇਰਾ ਨਰਿੰਦਰਪਾਲ ਜੀ।
ਅੱਜ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਰਹੀ ਭਵਾਨੀਗੜ੍ਹ 'ਚ, ਕੀ ਕਹਿਣਾ?
ਜੀ ਬਿਲਕੁਲ, ਤੇ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰ੍ਹੇਗੰਢ ਮੌਕੇ ਸਾਡੇ ਵੱਲੋਂ, ਰਤਨ ਮੈਡੀਕਲ ਏਜੰਸੀ ਵੱਲੋਂ ਸਮੋਸਿਆਂ ਦਾ ਲੰਗਰ ਲਗਾਇਆ ਜਾ ਰਿਹਾ ਸੰਗਤ ਵਾਸਤੇ। ਸਾਨੂੰ ਬਹੁਤ ਖੁਸ਼ੀ ਹੈ ਇਸ ਸ਼ੁਭ ਦਿਹਾੜੇ ਦੀ ਤੇ ਹੋਰ ਵੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਲਗਾਓ ਤੇ ਵੱਧ ਤੋਂ ਵੱਧ ਦੀਵੇ ਲਗਾ ਕੇ ਘਰਾਂ ਦੇ ਵਿੱਚ ਰੌਸ਼ਨੀ ਕਰੋ।
ਤੇ ਅੱਜ ਕਿਵੇਂ ਮਹਿਸੂਸ ਕਰਦੇ ਹੋ ਰਤਨ ਜੀ, ਜਿਵੇਂ ਅਯੋਧਿਆ ਜੀ ਦੇ ਵਿੱਚ ਅੱਜ ਪੂਰੇ 500 ਸਾਲਾਂ ਤੋਂ ਬਾਅਦ ਇੱਕ ਸਾਲ ਦੀ ਵਰ੍ਹੇਗੰਢ ਮਨਾਇਆ ਰਿਹਾ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਭਵਾਨੀਗੜ੍ਹ ਦੇ ਵੱਖ ਵੱਖ ਮੁਹੱਲੇ ਸ਼ਹਿਰਾਂ ਵਿੱਚ?
ਬਹੁਤ ਸੋਹਣਾ ਮਹਿਸੂਸ ਕਰ ਰਹੇ ਹਾਂ, ਬਹੁਤ ਹੀ ਵਧੀਆ ਕੰਮ ਹੋ ਗਿਆ ਤੇ ਸਾਡੇ ਸਨਾਤਨ ਲਈ ਇਹ ਬਹੁਤ ਸੋਹਣਾ ਕੰਮ ਹੋਇਆ, ਜੋ ਕਿ ਸਾਨੂੰ 500 ਸਾਲ ਬਾਅਦ ਰਾਮ ਮੰਦਿਰ ਜੀ ਦੇਖਣ ਦਾ ਮੌਕਾ ਮਿਲਿਆ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਅਯੋਧਿਆ ਵਿੱਚ ਜਾਓ ਤੇ ਰਾਮ ਮੰਦਿਰ ਦੇ ਦਰਸ਼ਨ ਜ਼ਰੂਰ ਕਰਕੇ ਆਓ।
ਵਰਿੰਦਰ ਮਿੱਤਲ ਜੀ।
ਮਿੱਤਲ ਸਾਹਿਬ, ਅੱਜ ਮੂਰਤੀ ਸਥਾਪਨਾ ਦਿਵਸ ਤੇ ਹੋ ਰਿਹਾ ਹੈ,
ਸ਼ੋਭਾ ਯਾਤਰਾ ਕੱਢੀ ਗਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਸ਼ੋਭਾ ਯਾਤਰਾ ਦੇ ਕੱਢਣ ਦੇ ਉੱਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅੱਜ ਦਾ ਇਹ ਬਹੁਤ ਸ਼ੁਭ ਦਿਹਾੜਾ ਹੈ, ਜਿਹੜਾ ਕਿ ਭਗਵਾਨ ਰਾਮ ਚੰਦਰ ਜੀ ਦੀ ਮੂਰਤਾ ਸਥਾਪਨਾ ਦੂਸਰਾ ਦਿਨ ਹੈ ਤੇ ਬਹੁਤ ਹੀ ਧੂਮਧਾਮ ਨਾਲ ਭਵਾਨੀਗੜ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪਰਮਾਤਮਾ ਕਰੇ ਮਹਾਰਾਜਾ ਅਯੋਧਿਆ ਨਿਵਾਸੀ ਦਾ ਸਾਡੇ ਸਭ 'ਤੇ ਹਮੇਸ਼ਾ ਆਸ਼ੀਰਵਾਦ ਬਣਿਆ ਰਹੇ ਤੇ ਪਰਮਾਤਮਾ ਦੀ ਕਿਰਪਾ ਹਮੇਸ਼ਾ ਵਰਸਦੀ ਰਹੇ।
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹੋਗੇ?
ਦੇਖੋ, ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਅਯੋਧਿਆ 'ਚ ਸ਼੍ਰੀ ਰਾਮ ਭਗਵਾਨ ਜੀ ਦੀ ਸਥਾਪਨਾ ਦੀ ਅੱਜ ਪਹਿਲੀ ਵਰ੍ਹੇਗੰਢ ਦੇ ਉਸ 'ਚ ਆਪਣੇ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ। ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਭਵਾਨੀਗੜ੍ਹ ਵਿੱਚ ਸਾਰੀਆਂ ਸੰਸਥਾਵਾਂ ਨੇ ਇਕੱਠੇ ਹੋ ਕੇ ਬਹੁਤ ਖੁਸ਼ੀ ਦੇ ਮਾਹੌਲ 'ਚ ਸ਼ੋਭਾ ਯਾਤਰਾ ਕੱਢੀ ਗਈ ਹੈ।
ਹਾਂ, ਕਿਵੇਂ ਲੱਗਦਾ ਅੱਜ ਜਿਵੇਂ 500 ਸਾਲਾਂ ਬਾਅਦ ਮੂਰਤੀ ਸਥਾਪਨਾ ਹੋਈ ਅਯੋਧਿਆ ਜੀ ਦੇ ਵਿੱਚ, ਅੱਜ ਭਵਾਨੀਗੜ੍ਹ ਦੇ ਵਿੱਚ ਪੂਰਾ ਉਤਸ਼ਾਹ ਹੈ, ਕਿਵੇਂ ਦੇ?
ਦੇਖੋ, ਬਹੁਤ ਅੱਛਾ ਲੱਗ ਰਿਹਾ ਜੀ, ਸਾਰਿਆਂ ਦੇ ਚਿਹਰਿਆਂ ਤੇ ਰੌਣਕਾਂ ਨੇ। ਅਸੀਂ ਆਸ ਕਰਦੇ ਹਾਂ ਕਿ ਭਗਵਾਨ ਸ਼੍ਰੀ ਰਾਮ ਜੀ ਦਾ ਸਾਰਿਆਂ ਤੇ ਐਵੇਂ ਆਸ਼ੀਰਵਾਦ ਰਵੇ, ਹੱਥ ਰਵੇ। Thank you. ਵੀ ਦੇਖੋ, ਆਪਸੀ ਭਾਈਚਾਰਕ ਸਾਂਝ ਹੈ ਜੋ ਉਹ ਬਣੀ ਰਵੇ, ਪਰਮਾਤਮਾ ਸਾਰਿਆਂ ਦਾ ਆਪਸ ਦਾ ਮੇਲ ਮਿਲਾਪ ਰੱਖੇ ਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਸਾਡੇ ਤੇ ਕਿਰਪਾ ਬਣੀ ਰਹੇ।
ਹਾਂਜੀ, ਮੈਂ ਰੇਨੂ ਸਿੰਗਲਾ, ਭਵਾਨੀਗੜ੍ਹ ਤੋਂ, ਮਹਿਲਾ ਅਗਰਵਾਲ ਸਭਾ ਦੀ ਪ੍ਰਧਾਨ। ਅਸੀਂ ਅੱਜ ਸਾਰੇ ਭਵਾਨੀਗੜ੍ਹ ਵਿੱਚ ਮਹਾਰਾਜਾ ਰਾਮ ਜੀ ਦਾ ਜੋ ਇੱਕ ਸਾਲ ਹੋ ਗਿਆ ਹੈ ਮੂਰਤੀ ਸਥਾਪਨਾ ਦਿਵਸ ਹੋਏ ਦਾ, ਪੂਰੀ ਭਵਾਨੀਗੜ੍ਹ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਹੈ। ਸਾਰੇ ਸਨਾਤਨ ਧਰਮ ਨੇ ਸਾਰੇ ਰਲ ਮਿਲ ਕੇ ਬਹੁਤ ਵਧੀਆ ਧੂਮਧਾਮ ਨਾਲ ਯਾਤਰਾ ਕੱਢੀ ਹੈ। ਥਾਂ ਥਾਂ ਤੇ ਲੰਗਰ ਵੀ ਲਗਾਏ ਗਏ ਤੇ ਅਸੀਂ ਸਾਰੇ ਮਹਿਲਾ ਅਗਰਵਾਲ ਸਭਾ ਦੀਆਂ ਲੇਡੀਜ਼ ਨੇ ਜਿੰਨੀਆਂ ਵੀ ਨੇ ਗਿਆ, ਸਾਰੀਆਂ ਆਈਆਂ ਹੋਈਆਂ ਨੇ, ਸਾਰਿਆਂ ਦੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬੋਲੋ ਜੈ ਸ਼੍ਰੀ ਰਾਮ।
ਮੇਰਾ ਨਾਮ ਗੁਰਦੇਵ ਕੁਮਾਰ ਹੈ।
ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ, ਕੀ ਕਹੋਗੇ?
ਹਾਂਜੀ, ਅੱਜ ਭਵਾਨੀਗੜ੍ਹ ਸ਼ਹਿਰ ਨਿਵਾਸੀਆਂ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਔਰ ਸਨਾਤਨ ਧਰਮ ਸਭਾ ਵੱਲੋਂ ਭਵਾਨੀਗੜ੍ਹ ਸ਼ਹਿਰ 'ਚ ਭਵਯ ਸ਼ੋਭਾ ਯਾਤਰਾ, ਸ੍ਰੀ ਰਾਮ ਜੀ ਜੋ ਅਯੋਧਿਆ ਦੇ ਵਿੱਚ ਮੰਦਰ ਨਿਰਮਾਣ ਨੂੰ ਇੱਕ ਸਾਲ ਪੂਰੇ ਹੋ ਗਏ ਤੇ ਇੱਕ ਵਰਸ਼ ਪੂਰੇ ਹੋਣ ਤੇ ਭਵਯ ਸ਼ੋਭਾ ਯਾਤਰਾ ਨਿਕਾਲੀ ਗਈ ਹੈ। ਇਹਦੇ ਲਈ ਮੈਂ ਬਹੁਤ ਬਹੁਤ ਭਵਾਨੀਗੜ੍ਹ ਨਿਵਾਸੀਆਂ ਨੂੰ, ਸਾਰੀ ਸੰਸਥਾਵਾਂ ਨੂੰ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਲਕਾ ਆਹੂਜਾ ਹੈ, ਮੈਂ ਭਵਾਨੀਗੜ੍ਹ ਦੀ ਰਹਿਣ ਵਾਲੀ ਹਾਂ। ਅੱਜ ਜਿਹੜੀ ਇਹ ਸ਼ੋਭਾ ਯਾਤਰਾ ਨਿਕਲੀ ਹੈ, ਭਵਯ ਸ਼ੋਭਾ ਯਾਤਰਾ ਸ਼੍ਰੀ ਰਾਮ ਜੀ ਦੀ, ਐਵੇਂ ਲੱਗਦਾ ਸੀ ਕਿ ਸਾਰਾ ਮਾਹੌਲ ਰਾਮਮਈ ਹੋਇਆ ਪਿਆ ਹੈ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ, ਬਹੁਤ ਹੀ ਖੁਸ਼ੀ ਦਾ ਸਮਾਂ ਅੱਜ ਸਾਨੂੰ ਮਿਲਿਆ ਹੈ ਕਿ ਇੱਕ ਸਾਲ ਪੂਰੇ ਹੋ ਗਏ ਸ਼੍ਰੀ ਰਾਮ ਜੀ ਦੇ ਮੰਦਿਰ ਬਣੇ ਨੂੰ, ਤਾਂ ਉਸ ਦੇ ਖੁਸ਼ੀ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਵੱਖ-ਵੱਖ ਸੰਸਥਾਵਾਂ ਨੇ ਇਕੱਠੇ ਹੋ ਕੇ ਕੀਤੀ ਹੈ, ਇਹ ਬਹੁਤ ਹੀ ਹਿੰਦੂ ਸਮਾਜ ਦੇ ਵਾਸਤੇ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ ਔਰ ਅੱਜ ਨਹੀਂ, ਅੱਗੇ ਤੋਂ ਵੀ ਅਸੀਂ ਇਹ ਸ਼ੋਭਾ ਯਾਤਰਾ ਕੱਢਾਂਗੇ ਔਰ ਆਪਣੇ ਸਮਾਜ ਦਾ, ਆਪਣੇ ਹਿੰਦੂ ਸਮਾਜ ਦਾ ਨਾਮ ਰੋਸ਼ਨ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
सोनी सिंगला, भवानीगढ़ में रहने वाली हूँ। आज मैं सनातन सभा भवानीगढ़ ने जो हमारे भवानीगढ़ को एक बहुत ही भव्य, अति भव्य प्रोग्राम दिया है, उसके लिए मैं उसका बहुत बहुत तहे दिल से धन्यवाद करती हूँ और आशा करती हूँ कि हमारी सनातन सभा यूँ ही दिन ब दिन काम सनातन के लिए करती रहे। शुक्रिया, राम राम जी।
ਮੇਰਾ ਨਾਮ ਮੀਨੂ ਕੁਮਰਾ ਹੈ ਤੇ ਅੱਜ ਸਾਡੇ ਸ਼ਹਿਰ ਭਵਾਨੀਗੜ੍ਹ ਵਿੱਚ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ 1 ਸਾਲ ਪੂਰਾ ਹੋਣ ਤੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਤਾਂ ਇਸ ਦਾ ਸਹਿਯੋਗ ਸਾਰੇ ਮਤਲਬ ਕਿ ਸਾਡੇ ਸ਼ਹਿਰ ਨਿਵਾਸੀਆਂ ਨੇ ਬਹੁਤ ਵਧੀਆ ਦਿੱਤਾ ਤੇ ਅੱਗੇ ਵੀ ਦੇਣਗੇ ਤੇ ਹਰ ਸਾਲ ਹੀ ਅਸੀਂ ਇਹ ਸ਼ੋਭਾ ਯਾਤਰਾ ਜ਼ਰੂਰ ਕੱਢਾਂਗੇ। ਤੇ ਕੱਲ੍ਹ ਨੂੰ ਵੀ ਰਮਾਇਣ ਜੀ ਦਾ ਪਾਠ ਦਾ ਭੋਗ ਹੈ ਤੇ ਸਭ ਨੇ ਜ਼ਰੂਰ ਜ਼ਰੂਰ ਆਉਣਾ ਹੈ ਇੱਥੇ ਤੇ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੋਈ ਦੋ ਸ਼ਬਦ ਸਾਨੂੰ ਅੱਜ ਮੌਕੇ ਤੇ ਗਾ ਕੇ ਸੁਣਾਓ ਕੋਈ ਵੀ।
ਹਾਂਜੀ, ਜ਼ਰੂਰ ਜੀ, ਮੈਂ ਜ਼ਰੂਰ ਗਾਣਾ ਚਾਹਾਂਗੀ ਸ਼੍ਰੀ ਰਾਮ ਜੀ ਦੀ ਆਉਣ ਦੀ ਖੁਸ਼ੀ ਵਿੱਚ। गीत स्वागत के मिल गाओ, अवध में राम आए हैं। गीत स्वागत के मिल गाओ, अवध में राम आए हैं। महकते फूल बरसाओ, अवध में राम आए हैं।
मैं पंडित जगदीश शास्त्री, मेरे साथ खड़े हैं सभी सनातन महासभा के साथीगण। आज भवानीगढ़ के अंदर, जैसे आपको पता ही है, पिछले साल 22 जनवरी 2024 को श्री रामलला जी की मूर्ति की प्राण प्रतिष्ठा हुई थी अयोध्या धाम जी के अंदर, और उसको आज पूरा एक साल हो गया है। उन्हीं की पहली वर्षगांठ मनाने के लिए हम सब भवानीगढ़ के प्राचीन शिव मंदिर के अंदर इकट्ठे हुए हैं। आज प्रातःकाल पहले जो है श्री रामचरित मानस जी का पाठ प्रारंभ हुआ, उसके बाद जो है शोभा यात्रा पूरे नगर की परिक्रमा करते हुए वापस यहीं प्राचीन शिव मंदिर अभी पहुंची है और अभी लंगर चल रहा है। उसके बाद कल को प्रातःकाल जो होगा, पहले हवन होएगा, उसके बाद में श्री रामचरित मानस जी का पाठ का भोग डाला जाएगा। तो मैं आज शहर निवासी बड़ी बढ़ चढ़ करके सहयोग दिया है। सबसे पहले तो हम सब शहर निवासी, सनातन महासभा निवासी सबका बहुत बहुत दिल से धन्यवाद करते हैं और ये विनती भी करते हैं कि आगे से भी इसी प्रकार का कोई सनातन धर्म का आयोजन हो, किसी भी धर्म का आयोजन हो, तो उसमें बढ़ चढ़ करके आप सहयोग दें। इस तन से, मन से, धन से सबके सहयोग की बहुत आवश्यकता है। बाकी रही बात पिछले साल जो खुशी हुई थी, उसी का इजहार अब तक भी साल भर हो गया है, इसी तरह से उसका खुशी का इजहार चल रहा है। क्योंकि हमने देखा है, सुना है, किताबों में भी पढ़ा है, हमारे रामलला जी जो तंबू के अंदर रहते थे, साधारण से तंबू के अंदर अपने सारा सारा दिन बिताते थे, उनके भक्तों को बड़ा दुख होता था कि राम जी भारतवासी हों और राम जी महाराज इस प्रकार तंबू में विराजमान रहें। चलो, मैं कहानी पढ़ रहा था, शरद कोठारी जी और राम कोठारी, दो भाई कोलकाता के, और अन्य वहाँ से भी अयोध्यावासी भी थे और बहुत से, अशोक सिंघल जी की प्रतिनिधि में ये जो है यात्रा निकली थी, तिरंगा यात्रा, शोभा यात्रा, और उसके अंदर जो है राम जन्मभूमि के पास में वो गए और वहाँ जाकर उन्होंने बड़ी हिम्मत से पहले तो 30 अक्टूबर 1990, 30 अक्टूबर 1990 को जो झंडा फहराया गया था और उसके बाद वही जो यात्रा जा रही थी, पैदल यात्रा, तो उसके अंदर ये सब शामिल थे। तो राम जी की यात्रा में सब जो शामिल थे, उनमें सबसे पहले जो गोली खाने वाले थे, मुझे बड़ा अब मन भी भरा हुआ रहा। दो भाई जो केवल मात्र 20 साल के और 23 साल के, राम जी 23 साल के थे और जो शरद कोठारी जी 20 साल के थे, उन दोनों भाइयों के सबसे पहले सीने में गोली लगी थी और उन दोनों भाई जो है शहीद हो गए थे। तो ऐसी शहीदी देने के बाद हमें वो राम मंदिर मिला है, ऐसे कोई साधारण से वो राम मंदिर नहीं मिला। ऐसे ऐसे शहीदों ने बलिदान दिया और अब बड़ा सुंदर आलीशान भव्य मंदिर जो है अयोध्या धाम के अंदर बन करके तैयार हुआ। सब भारतवासी बड़े प्रसन्न हैं, सभी सनातनी बड़े प्रसन्न हैं और उन्हीं रामचंद्र महाराज जी की जय जयकार के लिए, उसी को पहली वर्षगांठ मनाने के लिए हम सब आज यहाँ प्राचीन शिव मंदिर इकट्ठे हुए हैं और रामचंद्र मानस जी का पाठ अखंड 24 घंटे जो है यहाँ चलेगा। कल को उस राम जी के भोग डाले जाए, रामचंद्र महाराज जी की रामचंद्र मानस का भोग डलेगा, भजन कीर्तन सत्संग होगा। और मैं शहर निवासियों को सबसे, जहाँ तक आवाज़ जा रही है, उनसे विनती करता हूँ, आप आकर इस कार्यक्रम में सहयोग दें और इसको जो है और बढ़ चढ़ करके, ताकि इस प्रकार से मनाया जाए। तो उन सबके सहयोग की कामना करते हैं। जय श्री राम, जय श्री राम।
ਹਾਂਜੀ, ਮੈਂ ਸ਼ਾਮ ਸਚਦੇਵਾ। ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਅੱਜ ਰਾਮ ਜੀ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਇੱਕ ਅਸੀਂ ਸਾਲ ਦਾ ਉਤਸਵ ਮਨਾ ਰਹੇ ਹਾਂ। ਸਾਰੇ ਜਿੰਨੇ ਵੀ ਸਾਡੇ ਸੰਸਥਾਵਾਂ ਭਵਾਨੀਗੜ੍ਹ 'ਚ ਹੈਗੀਆਂ, ਸਨਾਤਨ ਸੰਸਥਾਵਾਂ ਨੇ, ਨਗਰ ਕੀਰਤਨ ਮੰਡਲੀਆਂ ਨੇ, ਭੈਣਾਂ ਨੇ, ਨਾਰੀ ਸ਼ਕਤੀ ਆ, ਸਾਰੇ ਅਸੀਂ ਜਿੰਨੇ ਵੀ ਸੰਸਥਾਵਾਂ ਅਲੱਗ-ਅਲੱਗ ਭਵਾਨੀਗੜ੍ਹ ਦੇ ਵਿੱਚ ਹੈਗੀਆਂ, ਸਾਰੇ ਅਸੀਂ ਇੱਕ ਮੰਚ 'ਤੇ ਇਕੱਠੇ ਹੋ ਕੇ ਅੱਜ ਰਾਮ ਜੀ ਦਾ ਉਤਸਵ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਹੈ। ਅਤੇ ਭਵਯ ਯਾਤਰਾ ਜਿਹੜੀ ਹੈਗੀ, ਅਸੀਂ ਸਾਰੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਅਸੀਂ ਕੱਢੀ ਹੈਗੀ, ਜਿਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਅਤੇ ਕੱਲ੍ਹ ਨੂੰ ਰਮਾਇਣ ਜੀ ਦੇ ਪਾਠ ਦੇ ਭੋਗ ਵੀ ਪੈਣਗੇ। ਉਹਦੇ ਵਾਸਤੇ ਵੀ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਿੰਦੇ ਹਾਂ ਵੀ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ। ਅਤੇ ਬਾਕੀ ਹਰ ਜਗ੍ਹਾ 'ਤੇ ਸਾਨੂੰ ਲੰਗਰ ਦੀ ਵਿਵਸਥਾ ਜਿਹੜੀ ਹੈਗੀ, ਲੋਕਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਵਿਵਸਥਾ ਕੀਤੀ ਹੈ, ਉਹਨਾਂ ਦੇ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਹੋਰ ਸਾਰੇ ਜਿੰਨੀਆਂ ਵੀ ਸੰਸਥਾਵਾਂ ਨੇ ਜਾਂ ਸ਼ਹਿਰ ਨਿਵਾਸੀ ਨੇ, ਜਿਨ੍ਹਾਂ ਨੇ ਆਪਣਾ ਉਤਸ਼ਾਹ ਦੇ ਨਾਲ ਇਹਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਦਾ ਸਨਾਤਨ ਮਹਾਂਸਭਾ ਵੱਲੋਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਜੋ ਵੀ ਸਨਾਤਨ ਧਰਮ ਦਾ ਕੋਈ ਪ੍ਰੋਗਰਾਮ ਹੋਊ, ਉਹਦੇ ਵੱਧ ਚੜ੍ਹ ਕੇ ਹਿੱਸਾ ਲੈਣਗੇ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਰਿੰਪੀ ਸ਼ਰਮਾ।
ਮੈਂ ਅੱਜ ਹਰ ਵਿਅਕਤੀ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੀ ਜ਼ਿੰਮੇਵਾਰੀ ਸਮਝ ਕੇ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ। ਅੱਗੇ ਤੋਂ ਵੀ ਮੈਂ ਆਸ ਕਰਦਾ ਵੀ ਉਹ ਇਸੇ ਤਰ੍ਹਾਂ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਜਿਹੜੇ ਮੇਰੇ ਵੀਰਾਂ ਨੇ, ਭੈਣਾਂ ਨੇ ਬਾਜ਼ਾਰ ਦੇ ਵਿੱਚ ਲੰਗਰ ਲਗਾਏ ਨੇ, ਉਹਨਾਂ ਦਾ ਸਿਰ ਝੁਕਾ ਕੇ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਕੀ ਨਾਮ ਹੈ ਜੀ?
ਹਰੀ ਸਿੰਘ ਫੱਗੂਵਾਲਾ ਜੀ।
ਫੱਗੂਵਾਲਾ ਸਾਹਿਬ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹੋਗੇ?
ਹਾਂਜੀ, ਅੱਜ ਜਿਹੜੀ ਸ਼ੋਭਾ ਯਾਤਰਾ ਸ੍ਰੀ ਰਾਮਚੰਦਰ ਜੀ ਦੇ ਖੁਸ਼ੀ ਦੇ ਦਿਹਾੜੇ ਨੂੰ, ਕਿਉਂਕਿ ਅਯੁੱਧਿਆ ਦੇ ਵਿੱਚ ਰਾਮਚੰਦਰ ਜੀ ਜਿਸ ਤਰੀਕੇ ਨਾਲ ਖੁਸ਼ੀਆਂ ਜ਼ਾਹਰ ਕੀਤੀਆਂ ਸੀ, ਅੱਜ ਸਾਡੇ ਭਵਾਨੀਗੜ੍ਹ ਨਗਰ ਵਿਖੇ ਸਮੁੱਚੇ ਭਵਾਨੀਗੜ੍ਹ ਵਾਸੀਆਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਵਿੰਦਰ ਖੰਨਾ ਜੀ, ਉਹਨਾਂ ਦੀ ਟੀਮ ਨੂੰ ਸੁਨੇਹਾ ਦਿੱਤਾ। ਸਾਨੂੰ ਵੀ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਨਾਲ ਉਹਨਾਂ ਦੇ ਪੀਏ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੇ ਪੋਲੀਟੀਕਲ ਸੈਕਟਰੀ ਪਟਿਆਲਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ, ਤੇ ਅਸੀਂ ਇਸ ਯਾਤਰਾ ਦੇ ਵਿੱਚ ਪਹੁੰਚੇ ਹਾਂ। ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਵੀ ਇਹ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਰਾਮਚੰਦਰ ਜੀ ਦਾ, ਭਗਵਾਨ ਜੀ ਦਾ ਗੁਣ ਗਾਉਣ ਦਾ ਮੌਕਾ ਮਿਲਿਆ।
ਸਾਹਿਬ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਰਾਮਚੰਦਰ ਜੀ ਦਾ।
ਪੂਰਾ ਇੱਕ ਸਾਲ ਹੋਇਆ ਜੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਜਿਹੜੀ ਇੱਕ ਸਾਲ ਅਯੋਧਿਆ ਵਿੱਚ ਸਥਾਪਨਾ ਦਾ ਵਰ੍ਹਾਗੰਢ ਹੈਗੀ ਹੈ, ਉਹਦੇ ਸੰਬੰਧ ਦੇ ਵਿੱਚ ਭਵਾਨੀਗੜ੍ਹ ਨਿਵਾਸੀਆਂ ਵੱਲੋਂ ਬੜੇ ਹਰਸ਼ੋਉੱਲਾਸ ਦੇ ਨਾਲ ਇੱਕ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ ਤੇ ਉਸ ਨਗਰ ਕੀਰਤਨ ਦੇ ਵਿੱਚ ਐਜ਼ ਏ ਪੁਲਿਸ ਅਫਸਰ ਸਾਡੇ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਨੇ ਤੇ ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਦਾ ਵੀ ਪਰਮਾਤਮਾ ਦੇ ਨਾਮ ਤੇ ਇੱਕ ਕੀਰਤਨ ਕੱਢਿਆ ਜਾ ਰਿਹਾ ਤੇ ਮੇਰੇ ਵੱਲੋਂ ਤੇ ਸਾਡੀ ਪੁਲਿਸ ਡਿਪਾਰਟਮੈਂਟ ਵੱਲੋਂ ਸ਼੍ਰੀ ਰਾਮਚੰਦਰ ਜੀ ਦੇ ਇਸ ਉਤਸਵ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਅਸੀਂ ਵੀ ਪਰਮਾਤਮਾ ਦਾ ਨਾਮ ਲਈਏ ਤੇ ਭਗਵਾਨ ਰਾਮ ਜੀ ਦੇ ਦਿੱਤੇ ਹੋਏ ਆਦੇਸ਼ਾਂ ਨੂੰ ਆਪਾਂ ਆਪਣੇ ਮਨ ਵਿੱਚ ਰੱਖੀਏ ਤੇ ਚੰਗੇ ਕੰਮ ਕਰੀਏ। ਜੈ ਹਿੰਦ।
ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕਿੰਨੇ ਕੁ ਪ੍ਰਬੰਧ ਕੀਤੇ?
ਸੁਰੱਖਿਆ ਪ੍ਰਬੰਧ ਨੂੰ ਲੈ ਕੇ ਐਸਐਚਓ ਗੁਰਨਾਮ ਸਿੰਘ ਸਾਡੇ ਤੇ ਹੋਰ ਸਾਡੀਆਂ ਕਾਫੀ ਪਾਰਟੀਆਂ ਲਾਈਆਂ ਹੋਈਆਂ ਨੇ, ਟ੍ਰੈਫਿਕ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਹੈ। Thank you.